ਅੱਜ ਪਹਿਲੀ ਵਾਰੀ ਹਰਗੁਣ ਨੇ ਨੁਕਸਾਨ ਕਰਤਾ।
ਦੋਵੇਂ ਡੰਡੀਆਂ ਤੋਂ ਵੀ ਦੂਜੀ ਵਿੰਗੀ ਕਰਤੀ ਸੀ, ਉਹ ਤੇ ਹੌਲੀ ਜਿਹੀ ਮੈਂ ਸਿੱਧੀ ਕੀਤੀ।
ਇਹ ਕੁੜੀ ਨੇ ਬਹੁਤ ਅੱਤ ਚੁੱਕੀ ਤੇ ਅੱਜ ਬਹੁਤ ਤਗੜਾ ਇਹਨੇ ਨੁਕਸਾਨ ਕਰਤਾ ਤੇ ਤੁਹਾਨੂੰ ਦਿਖਾਉਂਦੇ ਹਾਂ ਨੁਕਸਾਨ ਕੀ ਕੀਤਾ ਇਹਨੇ। ਇਹ ਹੈਂ 3300 ਦੀ ਨਾ, 3300 ਰੁਪਏ ਦਾ ਨੁਕਸਾਨ ਕਰਤਾ ਇਹਨੇ।
3300 ਰੁਪਏ ਦੀ ਐਨਕ ਸੀ।
ਆ ਇਹਨੇ ਕੀ ਕੀਤਾ, ਮੰਮੀ ਨੂੰ ਨਾ ਫੋਨ ਆਇਆ ਮਾਮੀ ਜੀ ਦਾ, ਉਹ ਸੁਣਨ ਲੱਗ ਪਿਆ, ਲਾਗੇ ਪਈ ਸੀ ਐਨਕ, ਇਹਨੇ ਫੜ ਕੇ ਬਸ ਮੂੰਹ ਤੋਂ ਲਾਈ ਤੇਰੇ ਤੋਂ।
ਇਹਨੇ ਮੂੰਹ ਦੇ ਉੱਤੋਂ ਐਨਕ ਲਾਹ ਕੇ ਇੰਝ ਹੀ ਮੇਰੇ ਮੂੰਹ ਦੇ ਉੱਤੋਂ ਲਾਈ ਐਨਕ।
ਹਾਂ, ਤੇ ਇਹਨੇ ਆਵੇ ਲੈ ਐਨਕ ਦਾ ਕੀ ਹਾਲ ਕਰਤਾ ਜੀ, ਡੰਡੀ ਲਾਤੀ ਨਾਲੋਂ ਐਨਕ ਦੀ। ਹਰਗੁਣ, ਆਹ ਕੀਤਾ ਈ, ਆਹ ਨੁਕਸਾਨ ਕਰਤਾ ਈ। ਲੈ ਆ ਵੀ ਤੋੜ ਦੇ ਹੁਣ ਦੂਜੀ ਵੀ।
ਨਾ।
ਮੰਮੀ ਗੁਜ਼ਾਰਾ ਕਰਨ ਦੇ, ਟੁੱਟੀ ਐਨਕ ਲਾਈ ਆ, ਵੇਖੋ ਇੱਕ ਸਾਈਡ ਤੇ ਟੁੱਟੀ ਐਨਕ। ਚਲੋ ਕੋਈ ਨਾ।
ਆ।
ਆਹ ਸੂਟ ਲੈ ਕੇ ਆਇਆ ਵਾਂ। ਇਹ ਬੀਬੀਆਂ ਨੇ ਮੱਤ ਮਾਰੀ ਹੈ, ਸੂਟ ਸੀਣੇ ਦੇ ਆਓ, ਲੈ ਆਓ, ਸੀਣੇ ਦੇ ਆਓ, ਲੈ ਆਓ। ਹੁਣ ਮੈਂ ਆਪਣੇ ਵੀ ਲੈ ਕੇ ਆਉਂਗਾ, ਇਸੇ ਬਹਾਨੇ ਹੁਣ ਮੈਨੂੰ ਵੀ ਚੇਤਾ ਆ ਗਿਆ। ਨਾਲੇ ਮੈਂ ਰਸਤੇ 'ਚ ਆਉਂਦੇ ਦਵਾਈ ਲੈ ਆਇਆ, ਲੱਕ ਨੂੰ ਬੜੀ ਦੀ ਦਰਦ ਹੋਣ ਤੇ ਥੋੜ੍ਹਾ ਜਿਹਾ ਕੋਲਡ ਹੈਗਾ ਅਜੇ ਵੀ। ਪੈਸੇ ਨਹੀਂ ਦੇ ਕੇ ਆਇਆ, ਮੈਂ ਉੱਦਾਂ ਲੈ ਆਇਆ। ਮੈਂ ਕਿਹਾ ਪੈਸੇ ਤੁਹਾਨੂੰ ਘਰ ਜਾ ਕੇ ਸੈਂਡ ਕਰ ਦਿੰਦੇ, ਮੈਂ ਕਿਹਾ ਮੇਰੇ ਕੋਲ ਹੈ ਨਹੀਂ ਆ। ਹੈ ਸੰਦੀਪ, ਪੈਸੇ? ਸਹੀ ਗੱਲ, ਉੱਦਾਂ ਨਾ ਦੇ ਤੇ ਕਹਿੰਦੇ ਕੋਈ ਨਹੀਂ ਦੇ ਦਿਓ ਬਾਅਦ 'ਚ ਸੂਟਾਂ ਦੇ। ਸੰਦੀਪ ਦੇ ਨਾਲ ਹੁਣ ਕਰਾ ਦਈਏ ਹੈਲਪ। ਪਤਾ ਕਿਉਂ? ਤੁਹਾਨੂੰ ਪਤਾ ਹੀ ਮੂਲੀ ਕਿਹੜੀ ਗੱਲੋਂ ਰਗੜੀ ਜਾ ਰਹੀ ਆ, ਪਰੌਂਠੇ ਬਣਨਗੇ ਅੱਜ ਮੂਲੀਆਂ ਵਾਲੇ। ਲਿਓ, ਮੈਂ ਮੋਟੇ ਬੰਨੇ ਰਗੜੀ ਜਾਣੇ, ਕੋਈ ਚੱਕਰ ਤਾਂ ਨਹੀਂ ਆ? ਹੈਂ, ਜੇ ਬਰੀਕ ਬੰਨੇ ਰਗੜਨੀ ਤੇ ਇੱਧਰੋਂ ਵੀ ਰਗੜੀ ਜਾਂਦੀ ਆ, ਜ਼ਿਆਦਾ ਬਰੀਕ ਕਰਨੀ।
ਅੰਦਰ ਦੀ ਬੱਤੀ ਬੰਦ ਕਰਤੀ।
ਨਹੀਂ ਕੀਤੀ, ਕਰਤੀ। ਆਪਣੇ ਬੱਤੀ ਵੀ ਨਹੀਂ ਆ ਰਹੀ ਦੋਸਤੋ, ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਕਹਿਣ ਡਿਆ ਮੈਂ, ਕੱਲ੍ਹ ਦੀ ਨਹੀਂ ਬੱਤੀ ਆਉਣ ਡਈ ਵੀ, ਇਨਵੇਟਰ ਵੀ ਜਵਾਬ ਦੇ ਗਿਆ ਵਾ।
ਇੰਨਾ ਸ਼ੁਕਰ ਗਰਮੀ ਨਹੀਂ ਆ।
ਮਗਰੋਂ ਆਉਣ ਡਈ ਆ, ਟਰਾਂਸਫਾਰਮ ਤੋਂ ਕੋਈ ਪ੍ਰੋਬਲਮ ਪਈ ਹੋਈ ਆ।
ਮੈਂ ਇੰਨਾ ਸ਼ੁਕਰ ਗਰਮੀ ਨਹੀਂ ਆ, ਨਹੀਂ ਤੇ ਮੱਤ ਵੱਜੀ।
ਗਰਮੀਆਂ 'ਚ ਮੱਤ ਵੱਜ ਜਾਂਦੀ ਬੰਦੇ ਦੀ,
ਤਾਂ ਹੀ ਇਨਵੇਟਰ ਟਾਈਮ ਕੱਢ ਗਿਆ ਵਾ ਵੀ ਇੱਕੋ ਹੀ ਬਲਬ ਚ।
ਕਿਉਂਕਿ ਰਾਤੀ ਬਲਬ ਇੱਕੋ ਜਗ੍ਹਾ ਨਾ, ਤਾਂ ਟਾਈਮ ਕੱਢ ਗਿਆ। ਵੇਖਿਆ ਇਦਾਂ ਬਰੀਕ ਠੀਕ ਹੈ, ਬਰੀਕ ਚੀਰਨ ਡਿਆ, ਛਿੱਲਣ ਡਿਆ ਹੈਂ।
ਸਹੀ ਆ।
ਅੱਜ ਨਾ ਮੇਰਾ ਹੱਥ ਵੱਢਿਆ ਜਾਵੇ, ਉਦੋਂ ਮੇਰਾ ਹੱਥ ਵੱਢਿਆ ਗਿਆ ਸੀ, ਪਤਾ ਹੀ। ਹੁਣ ਵੀ ਉਦਾਂ ਅੰਗੂਠਾ ਮੇਰਾ ਰਗੜਿਆ ਗਿਆ, ਪਰ ਇੰਨਾ ਜ਼ਿਆਦਾ ਨਹੀਂ। ਆਹ ਬਿੱਲੀ ਕਸ਼ ਲਿਆਂਦੀ ਨਾ ਉਦੋਂ ਦੀ, ਬਿੱਲੀ ਕਸ਼ ਮੈਂ ਕਹਿ ਦਿੰਦਾ, ਕੱਦੂ ਕਸ਼ ਲਿਆਂਦੀ ਨਾ, ਇਹ ਮਿੰਟੋ ਮਿੰਟ ਹੀ ਕਰ ਦਿੰਦੀ ਹੈ। ਮੇਰਾ ਫੇਰੇ ਤੁਰੇ 'ਚ ਟਾਈਮ ਲੰਘ ਜਾਂਦਾ, ਦਹੀਂ ਲੈਣ ਭੇਜਤਾ ਜੀ, ਹੱਦ ਹੋ ਗਈ ਹੈ। ਤੇ ਡੈਡੀ ਕਹਿੰਦੇ ਪਲਾਟ 'ਚ ਜੇ ਮੈਨੂੰ ਟਾਈਮ ਲੱਗ ਜਾਣਾ ਹੈ। ਚਲੋ ਕੋਈ ਨਾ। ਹਾਂਜੀ ਡਾਕਟਰ ਸਾਹਿਬ, ਭਾਜੀ ਹੁਣੀ ਵੀ ਆ ਗਏ ਨੇ ਤੇ ਤਾਇਆ ਜੀ ਵੀ ਆ ਗਏ, ਪਲਾਟ ਦੇਖਣ ਵਾਸਤੇ ਆਏ ਨੇ ਆਪਣਾ। ਤੇ ਡੈਡੀ ਜੀ ਹੁਣੀ ਉਹਨਾਂ ਨੂੰ ਮੂਲੀਆਂ ਤੇ ਬਤਾਊਂ ਬਤਾਊਂ ਜਿਹੜੇ ਉਹ ਤੋੜ ਕੇ ਦੇ ਦਿੰਦੇ।
ਸੇਠ ਹੁਣੀ। ਹਾਂਜੀ, ਕੀ ਹਾਲ ਜੇ? ਹੁਣ ਜਾ ਰਹੇ ਆ ਵਾਪਸੀ। ਮੈਂ ਗਿਆ ਸੀਗਾ ਪਲਾਟ 'ਚ, ਉੱਥੇ ਆਏ ਸੀ ਤਾਇਆ ਜੀ ਹੁਣੀ ਗੁਰਦਾਸਪੁਰੋਂ, ਤੇ ਹੁਣ ਸੰਦੀਪ ਨੇ ਮੰਗਵਾਈਆਂ ਨੇ ਮਸ਼ਰੂਮ। ਮਸ਼ਰੂਮ ਲੈ ਆਉਂਦੇ ਆ ਦੋ ਡੱਬੀਆਂ ਤੇ ਨਾਲ ਲੈ ਚੱਲਦੇ ਆ ਸਮੋਸੇ। ਤਾਇਆ ਜੀ ਹੁਣਾਂ ਨੇ ਘਰੇ ਜਾਣਾ ਆ। ਇੱਥੋਂ ਲੈ ਲਾਂਗੇ ਚੰਗੀਆਂ ਜਿਹੀਆਂ ਮਸ਼ਰੂਮ। ਡੰਡੇ ਵਾਲਾ ਪੋਚਾ ਠੀਕ ਆ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸਾਰੇ ਜਾਣੇ ਪਹਿਲਾਂ ਤਾਂ ਮੈਨੂੰ ਵਿਸ਼ ਕਰੋ ਹੈਪੀ ਬਰਥਡੇ। ਮੇਰਾ ਹੈਪੀ ਬਰਥਡੇ ਆ ਅੱਜ 12 ਵਜੇ, ਜਦੋਂ ਮਤਲਬ ਕੱਲ੍ਹ ਨੂੰ ਆ ਵੈਸੇ ਤੁਹਾਡੇ ਵਾਸਤੇ ਤੇ ਅੱਜ ਹੀ, ਕਿਉਂਕਿ ਵਲੌਗ ਜੀ ਕੱਲ੍ਹ ਨੂੰ ਆਉਣਾ ਵਾ, ਤੁਹਾਡੇ ਵਾਸਤੇ ਸਮਝ ਲਓ ਅੱਜ ਹੀ ਆ। 22 ਤਰੀਕ ਨੂੰ ਮੇਰਾ ਮਤਲਬ ਬਰਥਡੇ ਆ। ਤੇ ਸੋ ਸਾਰੇ ਜਾਣੇ ਜ਼ਰੂਰ ਵਿਸ਼ ਕਰਿਓ। ਇੱਕ ਵਿਸ਼ ਲਈ ਬਸ ਮੇਰਾ ਮਤਲਬ ਮੈਂ ਖੁਸ਼ ਹੋ ਜਾਵਾਂਗਾ, ਹੋਰ ਕੀ ਚਾਹੀਦਾ ਹੈ। ਹੁਣ ਕਿਰਨ ਦੀਦੀ ਹੁਣੀ ਵੀ ਘਰੇ ਆ ਗਏ ਤੇ ਮੈਨੂੰ ਸੰਦੀਪ ਕਹਿੰਦੀ ਪੋਚਾ ਲਿਆ ਦੇ। ਕਿੱਥੇ ਹੈ ਯਾਰ ਪੋਚਾ? ਇੱਥੇ ਤੇ ਕੋਈ ਲੱਭਣ ਨਹੀਂ ਡਿਆ ਯਾਰ ਮੈਨੂੰ। ਤੇ ਇੱਕ ਪੋਚਾ ਬਾਹਰ ਵਾ, ਪੋਚਾ ਕਿੱਥੇ ਆ? ਪੋਚਾ ਆ ਹੀ ਪਿਆ, ਦੇਖੇ ਪੋਚਾ, ਮੈਂ ਆਖਿਆ ਨਾ ਆ ਹੀ ਪੋਚਾ ਪਿਆ। ਦੀਦੀ ਜੀ ਹੁਣੀ ਵੀ ਆ ਗਏ ਨੇ, ਭਾਜੀ ਵੀ ਆਏ।
ਠੰਡ ਬਹੁਤ ਹੋ ਗਈ ਹੈ ਯਾਰ।
ਹੈਂ, ਗੱਡੀ 'ਚ ਵੀ ਲੱਗੀ?
ਗੱਡੀ 'ਚ ਘੱਟ ਲੱਗਦੀ ਆ।
ਗੱਡੀ 'ਚ ਵੈਸੇ ਇਹ ਵੀ ਥੋੜ੍ਹੀ ਫਰਕ ਆ।
ਪਹਿਲਾਂ ਮੋਟਰਸਾਈਕਲ ਤੇ ਲੱਗੇ ਆਉਣਾ, ਫਿਰ ਮੈਂ ਕਿਹਾ ਇਹਦੇ ਕਰਕੇ ਫਿਰ ਮੈਂ
ਨਹੀਂ, ਗੱਡੀ ਤੇ ਠੀਕ ਆ ਯਾਰ, ਮੋਟਰਸਾਈਕਲ ਦਾ ਇੰਨਾ ਸਮਾਨ ਨਹੀਂ ਫੜਿਆ ਜਾਣਾ ਜਿੰਨਾ ਸਮਾਨ ਲਿਆਂਦਾ ਤੁਸੀਂ। ਇਹ ਸਮਾਨ ਇਸ ਕਰਕੇ ਆਇਆ, ਤੁਹਾਨੂੰ ਪਤਾ ਮੇਰਾ ਹੈਗਾ ਬਰਥਡੇ, ਤੇ ਮੈਂ ਇਹਨਾਂ ਕੋਲ ਮੂੰਹੋਂ ਮੰਗ ਮੰਗ ਗਿਫਟ ਲਏ ਚੁਣ ਕੇ 15 20। ਤੇ ਕਿੰਨੀਆਂ ਦੁਕਾਨਾਂ ਫਿਰੀਆਂ? 15 ਕਿ 20?
ਬੜੀਆਂ।
ਚੰਗੀਆਂ ਦੁਕਾਨਾਂ ਫਿਰੀਆਂ, ਸ਼ਾਬਾਸ਼। ਜਿੰਨੀ ਮਤਲਬ ਤੂੰ ਦੁਕਾਨਾਂ ਫਿਰਦੀ ਜੁੱਤੀ ਪਸੰਦ ਕਰਨ ਲੱਗਿਆ, ਓਨੀਆਂ ਦੁਕਾਨਾਂ ਫਿਰੀਆਂ?
ਨਹੀਂ, ਉਹ ਤੋਂ ਘੱਟ ਹੀ ਫਿਰਿਆ।
ਉਹ ਤੋਂ ਘੱਟ?
ਉਹ ਤੋਂ ਘੱਟ।
ਅੱਛਾ, ਇਹਦਾ ਮਤਲਬ
ਪਹਿਲਾਂ ਗਏ ਉਹਦੀ ਦੁਕਾਨ ਤੇ, ਨਾਲ ਤੇਰੀ ਤੇ ਦੂਜੀ ਦੁਕਾਨ ਤੇ ਗਏ।
ਫਿਰ ਉਹ ਨਾਲ ਲਾਗੇ ਜਿਹੜਾ ਬੰਤਾ। ਚਲੋ ਹੁਣ ਆਪਾਂ ਜਿਹੜੇ ਮੈਂ ਉਹ ਜੀਨ ਦਿੱਤੀ ਸੀਗੀ ਫਿਟਿੰਗ ਕਰਾਉਣ ਵਾਸਤੇ, ਉਹ ਹੋ ਗਈ ਆ, ਉਹਦੀ ਫਿਟਿੰਗ ਉੱਚੀ ਕਰਾਉਣੀ ਸੀਗੀ, ਉਹ ਤਾਂ ਹੋ ਗਈ ਆ। ਤੇ ਉਹਦਾ ਮੈਨੂੰ ਫੋਨ ਆਇਆ ਟੇਲਰ ਦਾ, ਕਹਿੰਦਾ ਆਣ ਕੇ ਲੈ ਜਾ ਭਰਾ ਜੀ, ਦੁਕਾਨ ਵੇਲੇ ਨਾ ਬੰਦ ਕਰ ਦੇਣੀ। ਤੇ ਸੋ ਹੁਣ ਚੱਲੇ।
ਉਹ ਵੀ ਦੀਪੂ ਜਸਦੀਪ ਨੇ ਫੜਾਈ ਤੇ ਆ ਵੀ ਉਹਨੇ ਅੱਡੋ ਅੱਡ ਕਰਤੀਆਂ।
ਹਾਂ ਹਾਏ, ਆ ਵੀ ਤੋੜ ਦਿੱਤੀ ਦੱਸ ਇਹਨੇ ਹਰਗੁਣ ਨੇ। ਮਾਤਾ ਵਾਲੀ ਐਨਕ ਤੋੜਤੀ, 3300 ਰੁਪਏ ਦੀ ਮਾਤਾ ਨੂੰ ਐਨਕ ਬਣਾ ਦਿੱਤੀ ਉਹਨੇ ਯਾਰ, ਤੋੜਤੀ ਹਰਗੁਣ ਨੇ ਉਹ ਫੜ ਕੇ ਬਸ।
ਇਹ ਤੇ ਇਹ ਨਿਗਾਹ ਵਾਲੀ ਹੈ, ਦੂਜੀ ਹੈ।
ਨਹੀਂ, ਇਹ ਨਹੀਂ, ਇਹ ਤੇ ਦੇਸੀ ਜੀ ਆ, ਇਹ ਤੇ ਦੇਸੀ ਆ, ਪਰ ਉਹਨੇ ਤੋੜ ਤੇ ਦਿੱਤੀ ਨਾ ਯਾਰ ਇੱਕ, ਉਹਨੇ ਤੋੜਤੀ।
ਨਾ ਫੜਾਇਆ ਕਰੋ ਐਨਕ ਊਨਕ ਵਾਲਾ ਕਰੋ।
ਕਿਰਨ ਜੇ ਹੁਣੇ ਸੁੱਤੀ, ਇਹਨੇ ਵਕਤ ਨੂੰ ਪਾ ਦੇਣਾ ਈ, ਇਹਨੇ ਬਹੁਤ ਤੰਗ ਕਰਨਾ ਮੁੜ ਕੇ।
ਇਹਨੇ ਸੱਚੀ ਨਹੀਂ ਤੇ ਮੁੜ ਕੇ ਰੋਈ ਜਾਣਾ। ਰਜਾਈ ਲਿਆ।
ਹੋਰ ਕੀ।
ਇਹ ਐਨਕ ਵਾਲਾ ਚੁੱਕ ਲਿਆ ਕਰੋ ਯਾਰ ਫਿਰ।
ਹੂੰ ਇਹ ਤੇ ਚਲੋ ਮੰਨ ਲਓ ਉੱਦਾਂ ਹੀ ਗਏ, ਵੇਸਟ ਹੀ ਗਏ, ਇਹ ਤੇ ਉਹੀ 80 ਰੁਪਈਆਂ ਵਾਲੀ ਐਨਕ ਵਾ।
ਐਨਕਾਂ ਹੁੰਦਾ ਸਾਈਡ ਤੇ ਰੱਖਿਆ ਕਰੋ, ਇਹੋ ਚੀਜ਼ਾਂ ਹੋਣਗੀਆਂ। ਮੈਂ ਕਹਿੰਦਾ ਬਾਪੂ ਦੀ ਤੋੜਤੀਆਂ।
ਨਹੀਂ, ਮਾਤਾ ਦੀ ਵਿਚਾਰੀ ਤੋੜਤੀ ਯਾਰ ਐਨਕ, ਉਹ ਡੰਡੀ ਲਾ ਕੇ ਸੁੱਟ ਦਿੱਤੀ ਪਰਾਂ।
ਆਹ ਡੰਡੀ ਪਈ, ਪਤਾ ਨੀ ਜੁੜਨੀ ਹੈ ਕਿ ਨਹੀਂ।
ਇਹ ਨਹੀਂ ਜੁੜਨੀ ਉਹ ਡੰਡੀ ਆਪੇ ਹੀ। ਸੰਦੀਪ ਡਈ ਇਹ ਕੰਮ ਕਰਨ ਰੋਟੀ ਪਾਣੀ। ਆ ਵੀ ਤੜਵਾਤੀ ਐਨਕ।
ਹਾਂ, ਉਹਨੇ ਆਪੇ
ਚੱਲ ਕੋਈ ਗੱਲ ਨਹੀਂ। ਰੈਡੀ ਹੋ ਗਏ ਆ, ਪਰਨਾ ਬੰਨ੍ਹ ਲਿਆ ਵਾ, ਹੁਣ ਚੱਲੇ ਆ ਥੋੜ੍ਹਾ ਜਿਹਾ ਬਾਜ਼ਾਰ, ਪ੍ਰਮੋਸ਼ਨ ਕਰਨੀ ਸੀ ਦੁਕਾਨ 'ਤੇ ਇੱਕ, ਤੇ ਨਾਲੇ ਗੁੱਡੀਆ ਦੇ ਜਿਹੜੇ ਕੱਪੜੇ ਉਹ ਦੇ ਆਏ ਸੀਗੇ, ਚੇਂਜ ਕਰਾਉਣੇ ਸੀਗੇ, ਉਹ ਉੱਥੇ ਛੱਡ ਕੇ ਆ ਗਏ। ਅਸੀਂ ਆਖਿਆ ਚਲੋ ਕੱਲ੍ਹ ਨੂੰ ਹੁਣ ਤੁਹਾਡੇ ਕੋਲ ਚੇਂਜ ਕਰਾ ਕੇ ਲੈ ਜਾਂਗੇ। ਕਿਰਨ ਦੀਦੀ ਹੁਣੀ ਵੀ ਜਾਣਗੇ ਸਾਡੇ ਨਾਲ। ਮੈਂ ਕਿਹਾ ਆ ਜਾਓਗੇ ਤੁਸੀਂ, ਘਰੇ ਕੀ ਕਰਨਾ ਹੈ। ਇਹਨਾਂ ਨੂੰ ਨਾਲ ਲੈ ਚੱਲੇ ਆ ਤੇ ਇਹਨਾਂ ਦੀ ਗੱਡੀ ਤੇ ਚੱਲੇ ਆ। ਮਾਰਕੀਟ ਜਾ ਰਹੇ ਆ ਤੇ ਰਸਤੇ ਦੇ ਵਿੱਚ ਜਾਮ ਕਹਿੰਦਾ ਊਈ ਮੂਈ ਊਈ ਮੂਈ। ਉਹ ਬੜੀ ਵੀਡੀਓ ਚੱਲਣੀ ਨਾ ਭਾਜੀ, ਜਿਹਦੇ ਗੱਲਾਂ ਦੇ ਵਿੱਚ ਟੋਏ ਊਈ ਮੂਈ ਊਈ ਮੂਈ। ਗੱਡੀ ਲਾਤੀ ਆਪਾਂ ਪਾਰਕਿੰਗ ਤੇ ਸੋਚਿਆ ਸੀ ਚਲੋ ਗੱਡੀ ਚੱਕਰੀ ਦੇ ਅੰਦਰ ਚੱਲ ਜੂਗੀ ਬਾਜ਼ਾਰ ਚ ਉੱਧਰ, ਪਰ ਜਾਣੀ ਨਹੀਂ ਐਵੇਂ, ਰਸ਼ ਬਹੁਤ ਆ। ਆਵੇ ਗੱਡੀ ਕਿੱਥੇ ਅੱਜ ਆਉਣੀ ਸੀਗੀ। ਬਾਈਕ ਵਗੈਰਾ ਜਿਹੜੀਆਂ ਰਸਤੇ 'ਚ ਲੱਗੀਆਂ ਹੁੰਦੀਆਂ। ਕੀ ਹਾਲ ਜੇ, ਠੀਕ ਠਾਕ ਹੋ? ਪਹੁੰਚ ਗਏ ਆ ਏਕਤਾ ਗਾਰਮੈਂਟ। ਲੈ ਵੀ ਕੱਲ੍ਹ ਪਰਸੋਂ ਜਿਹੜਾ ਆਪਾਂ ਗੁੱਡੀਆਂ ਦੇ ਕੱਪੜੇ ਲੈ ਗਏ, ਤੁਸੀਂ ਕਹਿੰਦੇ ਸੀ ਨਾ ਕਿਹੜੀ ਦੁਕਾਨ ਆ, ਕਿਹੜੀ ਦੁਕਾਨ ਆ, ਇਹ ਹੈਗੀ ਆ ਏਕਤਾ ਗਾਰਮੈਂਟ। ਦੁਕਾਨ ਦਾ ਨਾਂ ਹੈਗਾ ਏਕਤਾ ਗਾਰਮੈਂਟ। ਬਾਕੀ ਪੂਰੀ ਲੋਕੇਸ਼ਨ ਜਿਹੜੇ ਪਾਪੇ ਨੂੰ ਪੁੱਛਦੇ ਆ। ਪਾਪਾ ਜੀ, ਕਰੰਟ ਲੋਕੇਸ਼ਨ ਕੀ ਦੁਕਾਨ ਦੀ ਭਲਾ, ਇੱਦਾਂ ਬੋਲ ਦਿਓ ਮਗਰ ਲੋਕੇਸ਼ਨ ਪੂਰੀ ਦੱਸ ਦਿਓ ਦੁਕਾਨ ਦੀ ਕਿੱਦਾਂ ਆ।
ਹਾਂਜੀ, City road, Ekta garment, city road, Batala.
City road, Ekta garment, City road Batala. ਠੀਕ ਆ, ਸੁਣ ਲੈਣਾ ਤੁਸੀਂ ਸਾਰੇ ਜਾਣਿਆਂ ਨੇ। ਮੈਨੂੰ ਬੜੇ ਜਣੇ ਪੁੱਛਣ ਡੇ ਵੀ ਜਿੱਥੇ ਗੁੱਡੀਆਂ ਦੇ ਕੱਪੜੇ ਲਏ ਕਿੱਥੋਂ ਲਏ ਆ, ਤੇ ਮੈਂ ਹੁਣ ਅੱਜ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਦਿੰਦੇ ਕਿੱਥੋਂ ਲੈ ਕੇ ਆਏ ਆ। ਬੜੇ ਜਣੇ ਪੁੱਛਣ ਡੇ। ਤੇ ਹੁਣ ਤੁਹਾਨੂੰ ਅੱਜ ਨਵੀਆਂ ਨਵੀਆਂ ਜੈਕਟਾਂ ਇਹਨਾਂ ਕੋਲ ਅਵੇਲੇਬਲ ਆ, ਇਸ ਟਾਈਮ ਨਵਾਂ ਮਾਲ ਆਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਬਹੁਤ ਵਧੀਆ ਤੇ ਜੈਨੂਅਨ ਜਿਹਾ ਪ੍ਰਾਈਸ ਆ, ਤੇ ਸਭ ਨਾਲੋਂ ਜ਼ਿਆਦਾ ਮੇਨ ਇਹਨਾਂ ਦਾ ਕੰਮ ਕੋਟ ਪੈਂਟ ਦਾ ਵੀ ਆ। ਠੀਕ, ਆਓ ਤੁਹਾਨੂੰ ਹੁਣ ਆਪਾਂ ਜੈਕਟ ਦਿਖਾਉਂਦੇ ਹਾਂ ਜਿਹੜੀਆਂ ਬਹੁਤ ਬਹੁਤ ਘੈਂਟ ਇਹਨਾਂ ਕੋਲ ਇਸ ਟਾਈਮ ਅਵੇਲੇਬਲ ਹੈਗੀਆਂ ਨੇ। ਕਰੋ ਚੈੱਕ। ਇਹ ਫਲੱਫੀ ਦੇ ਵਿੱਚ ਆ ਗਈਆਂ।
ਹਾਂਜੀ ਭਾਜੀ, ਕੈਪ ਚ
ਵਾਹ, ਕਲਰ ਆਪਸ਼ਨ ਵੀ ਵਾਧੂ ਮਿਲ ਜਾਣੀਆਂ ਤੁਹਾਨੂੰ। ਲੇਡੀਜ਼ ਵੀ ਮਿਲ ਜਾਂਦੀਆਂ ਆਪਣੇ ਕੋਲ, ਲੇਡੀਜ਼ ਵੀ ਜੈਂਟਸ ਵੀ।
ਸਭ ਕੁਝ ਹੈਗਾ। ਆ ਲੇਡੀਜ਼ ਜੇ ਭਾਜੀ, ਕ੍ਰੌਪ
ਇਹ ਲੇਡੀਜ਼, ਓਕੇ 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 ਓਕੇ, ਹਾਂਜੀ ਹਾਂਜੀ ਹਾਂਜੀ।
ਇੱਕ ਆਹ ਦੀ
ਆਹ ਪੀਸ ਚੈੱਕ ਕਰੋ ਤੁਸੀਂ।
ਲੈਦਰ ਚ ਵੀ ਮਿਲ ਜੂਗੀ।
ਓਕੇ ਓਕੇ, ਲੈਦਰ ਦੇ ਵਿੱਚ ਵੀ ਪੀਸ ਜਿਹੜੇ ਇਹਨਾਂ ਕੋਲ ਅਵੇਲੇਬਲ ਹੈਗੇ ਨੇ, ਆ ਕਰੋ ਚੈੱਕ ਤੁਸੀਂ ਲੈਦਰ ਦੇ ਵਿੱਚ।
ਲੈਦਰ ਚ ਵੀ ਭਾਜੀ, ਇਹ 'ਚ ਬਲੈਕ ਕਲਰ ਮਿਲ ਜਾਏਗਾ।
ਓਕੇ ਓਕੇ, ਇਹਦੇ ਵਿੱਚ ਕਲਰ ਕਿੰਨੇ ਹੁੰਦੇ? ਇੱਕ ਦੋ ਆਉਂਦੇ ਕਿ ਤਿੰਨ ਕੁ ਆ ਜਾਂਦੇ ਨੇ?
ਇਹ 'ਚ ਤਿੰਨ ਕਲਰ ਹੁੰਦੇ, black, blue, white.
Okay okay, ਠੀਕ ਹੈ।
ਇੱਕ ਆਹ ਨਵੀਂ ਆਈ ਹੈ ਭਾਜੀ।
ਓਕੇ,
ਇਹ 'ਚ ਸਕਿਨ ਕਲਰ ਮਿਲ ਜਾਏਗਾ, ਬਲੈਕ ਮਿਲ ਜਾਏਗਾ।
ਅੱਛਾ, ਗਰਮ ਹੈ ਪੂਰੀ,
ਪਰ ਲੱਗੀ ਦੀ ਭਾਜੀ ਆ।
ਇਹਦੇ ਅੰਦਰ ਫਰ ਲੱਗੀ
ਭਾਈ ਡਬਲ ਵਾਲੀ ਨਹੀਂ ਮਿਲਦੀ, ਡਬਲ ਵਾਲੀ ਨਹੀਂ ਜੈਕਟ ਡਬਲ
ਰਿਵਰਸੀਬਲ ਉਹ ਵੀ ਮਿਲ ਜੇਗੀ।
ਜਿਹੜੀ ਉਧਰ ਦੀ ਡਬਲ ਪੈ ਜਾਂਦੀ ਹੈ।
ਹਾਂਜੀ, ਉਹ ਵੀ ਹੈਗੀ।
ਅੱਛਾ ਅੱਛਾ, ਠੀਕ ਹੈ। ਇਹ ਲੇਡੀਜ਼ ਜੈਕਟ ਦੇਖ ਸਕਦੇ ਹੋ ਤੁਸੀਂ,
ਇੱਕ ਆਹ ਆਰਟੀਕਲ ਮਿਲ ਜਾਏਗਾ ਭਾਜੀ।
ਕਰੋ ਫਿਰ ਚੈੱਕ।
ਤੇ ਆਹ ਜਿਵੇਂ ਤੁਹਾਨੂੰ ਦਿਖਾਇਆ ਹੀ ਹੈ ਪਹਿਲਾਂ ਵੀ ਪੀਸ।
ਤਿੰਨ ਕਲਰ ਹੈਗੇ।
ਓਕੇ ਹੋ ਗਿਆ। ਇਹ ਹੁਣ ਦੇਖਾਂਗੇ ਗੁੜੀਆ ਵਾਸਤੇ। ਆਹ ਦੇਖੋ ਵੈਰਾਈਟੀ, ਕਿਉਂ ਕਿੰਨਾ ਪਿਆਰਾ ਹੈ ਹਨਾ, ਸੋਹਣਾ ਨਾ ਪੀਸ।
ਇੱਥੇ ਆ ਜਾਂਦਾ। ਪਜਾਮੀ ਵੱਡੀ ਆ ਤਾਂ ਨਹੀਂ।
ਕਲਰ ਹੋਣਾ ਭਾਜੀ ਇੱਕ ਅੱਧਾ ਹੋਰ।
ਕੋਈ ਗੱਲ ਨਹੀਂ, ਪਜਾਮੀ ਵੱਡੀ ਤਾਂ ਵਾਕਿਆ ਪਜਾਮੀ ਉਦਾਂ ਵੱਡੀ ਹੈ, ਪਰ ਸੋਹਣਾ ਲੱਗਾ।
ਪਜਾਮੀ ਤੇ ਦਾ ਤੇ ਹੱਲ ਹੋ ਜੂ ਇਹ ਤੇ ਨਹੀਂ ਨਿੱਕੀ।
ਇਹਨੂੰ ਖਿੱਚ ਪਾ ਪਰਲੀ ਸਾਈਡ ਤੋਂ, ਖੁੱਲ ਜਾਂਦੀ ਕਿ ਨਹੀਂ?
ਨਹੀਂ ਨਹੀਂ, ਆਹ ਚੀਜ਼ ਤੋਂ ਤੇ ਆਜੂ ਆ ਲੈਂਥ।
ਲੈਂਥ ਲੱਗਦਾ ਹਨਾ।
ਜਿਵੇਂ ਅੱਗੇ ਉਸ ਤਰ੍ਹਾਂ ਦੀਆਂ ਲੈਣ।
ਆਹ ਕਲਰ ਜੀ ਭਾਜੀ ਇੱਕ।
ਅੱਛਾ, ਸਾਲ ਦੇ ਬੱਚੇ ਨੂੰ ਆ ਜਾਊਗਾ ਨਾ ਯਾਰ।
ਹਾਂਜੀ ਭਾਜੀ, ਇੱਕ ਆਹ ਨਵਾਂ ਆਇਆ।
ਆਹ ਖੋਲ ਕੇ ਦਿਖਾਓ ਭਲਾ।
ਆਹ ਨਹੀਂ ਆ ਉੱਨ ਦਾ ਵਾ ਨਾ।
ਨਹੀਂ ਵੇਖੋ, ਨਹੀਂ ਉਹਨਾਂ ਦਾ ਥੋੜੀ ਆ।
ਠਹਿਰ ਕੇ ਕਰਦਾ ਫੋਨ।
ਨਹੀਂ ਨਹੀਂ, ਇਹੋ ਚੀਜ਼ ਹੈ, ਸੇਮ ਹੀ, ਹਾਂ ਸੇਮ ਹੀ।
ਲਓ ਭਾਜੀ।
ਆਹ ਵੀ ਸੋਹਣਾ ਹੀ ਪੀਸ ਆਹ ਆ ਜਾਣਾ ਯਾਰ, ਥੋੜਾ ਲੰਬਾ ਹਨਾ, ਪਜਾਮੀ ਵੀ ਠੀਕ ਹੈ ਇਹਦੀ।
ਹੂੰ। ਇਹ ਚ ਸਾਈਜ਼ ਹੈਗੇ?
ਚ ਦੋ ਦੋ ਕਲਰ ਜੀ।
ਸਾਈਜ਼।
ਸਾਈਜ਼ ਮੈਡਮ ਆਈ।
ਕਿੱਦਾਂ
ਉਹ ਵਾਲਾ ਇਹਦੇ ਨਾਲ ਦਾ। ਨਹੀਂ, ਹੋਰ ਇਸ ਤੋਂ ਇਲਾਵਾ।
ਇਸ ਤੋਂ ਇਲਾਵਾ ਨਹੀਂ।
ਲੈ ਵੀ ਦੋਨੋਂ ਹੀ ਕਰ ਲਏ ਆਪਾਂ ਪੀਸ। ਸੀਤ ਵਾਕਿਆ ਬਹੁਤ ਹੈ ਹਨਾ। ਹੁਣ ਕਿੱਥੇ ਜਾਣਾ?
ਘਰ ਹੀ ਜਾਣਾ।
ਹੁਣ ਆਪਾਂ ਲੈ ਲਈਏ ਪੈਕਿੰਗ ਵਾਸਤੇ ਨਾ, ਲਿਫਾਫੇ 'ਚ ਲੈਣੇ ਨੇ। ਸੰਦੀਪ ਹੁਣਾਂ ਨੇ ਕਹਿੰਦੇ ਅਸੀਂ ਕੋਈ ਦੀਪ ਤੁਹਾਨੂੰ ਗਿਫਟ ਕਰਨਾ, ਤੈਨੂੰ ਪੈਕ ਕਰਨਾ ਪਹਿਲਾਂ। ਮੈਂ ਕਿਹਾ ਚਲੋ ਠੀਕ ਆ, ਕਰ ਲਓ ਬਈ। ਮੂੰਗਫਲੀ ਲੈ ਲਈਏ ਇੱਥੋਂ ਹੁਣ ਆਪਾਂ। ਮੂੰਗਫਲੀ ਨਹੀਂ ਸੱਚ, ਗੱਚਕ ਲੈਣੀ ਯਾਰ। ਕਿਰਨ ਦੀਦੀ ਕਹਿੰਦੇ ਗੋਲ ਗੱਪੇ ਖਾਣੇ, ਮੈਂ ਕਿਹਾ ਚਲੋ ਉਹਨਾਂ ਗੋਲ ਗੱਪੇ ਖਵਾ ਦਿੰਦੇ ਇੱਥੋਂ। ਲੈ, ਹਾਂਜੀ ਕੀ ਹਾਲ ਜੇ?
ਵਧੀਆ।
ਹੋਰ ਸੁਣਾਓ ਫਿਰ, ਠੀਕ ਠਾਕ ਜੇ?
ਬਿਲਕੁਲ ਵਧੀਆ, ਗੋਲਗੱਪੇ ਪੈਕ
ਦੀਦੀ ਨੂੰ ਮੈਂ ਕਿਹਾ ਗੋਲ ਗੱਪੇ ਯਾਰ ਖਵਾ ਦੇ ਮੇਰਾ ਵੀਰ।
ਖਵਾ ਦੇ।
ਹੁਣ ਆਪਾਂ ਚੱਲੇ ਆ ਪੇਸਟੀਆਂ ਲੈਣ ਤੇ ਰਾਤ ਪੇਸਟੀਆਂ ਕੱਟਾਂਗੇ। ਕਿਹੜੇ? ਤੇ ਇੱਕ ਇਹ ਤੇ ਉਹ ਦੂਜਾ ਦਾਤਰੀ ਨਾਲ ਵੱਢੇ ਨਹੀਂ ਜਾਣੇ, ਕੱਟੇ ਨਹੀਂ ਜਾਣੇ। ਹਾਂ
ਟੇਸਟੀ ਮਿਲ ਜਾਣੀ।
ਉਹ ਹਰਗੁਣ ਵਾਸਤੇ ਠੀਕ ਨਾ, ਵਿੱਚ ਭਾਲੂ ਜਿਹਾ ਪਾਇਆ ਉਹਨਾਂ ਨੇ, ਉਹ ਇਦਾਂ ਦਾ ਕਿਰਨ ਨੇ ਬਣਾਇਆ ਸੀ ਨਾ ਪੂਰਾ ਹਨਾ। ਆਹ ਲੈ ਲੈਣੀ ਫਿਰ ਪੇਸਟੀਆਂ ਆਪਾਂ ਲੈ ਲਈਆਂ ਦੋ ਤਿੰਨ।
ਪੇਸਟੀਆਂ ਰਾਹ 'ਚ ਲੈ ਲਿਓ ਫਿਰ।
ਨਹੀਂ ਨਹੀਂ, ਜਾਵਾਂਗੇ ਘਰੇ ਹੁਣ, ਵੇਖਿਓ ਸਹੀ ਨਹੀਂ ਜਾਣਾ ਹੈਗੇ। ਵੇਖ ਲਓ, ਮੈਂ ਆਪਣੀ ਧੀ ਦੇ ਦਸਤਾਰ ਸਜਾਈ। ਹਰਗੁਣ ਤਾਂ ਨੂੰ ਵੇਖੋ, ਤਾਂ ਨੂੰ ਵੇਖੋ। ਆਏ ਓਏ, ਇਹਨਾਂ ਨਾਲ ਹੁਣ ਸਗੋਂ ਢਿੱਲੀ ਹੋ ਗਈ, ਨਹੀਂ ਤੇ ਬੜੀ ਸੋਹਣੀ ਵੱਜੀ ਸੀਗੀ। ਮੇਰਾ ਪੁੱਤ ਦੱਸੋ ਸੋਹਣਾ ਲੱਗਣ ਡਿਆ? ਮੇਰਾ ਪੁੱਤ ਸੋਹਣਾ ਲੱਗਣ ਡਿਆ? ਹਰਗੁਣ ਇਹਨੂੰ ਵੇਖੋ, ਸਾਰਿਆਂ ਨੂੰ ਦਸਤਾਰ ਤੇ ਵਿਖਾਓ ਆਪਣੀ, ਤਾਂ ਨੂੰ ਕਰਕੇ ਆ ਲਓ। ਪਹਿਲਾਂ ਇੱਥੇ ਵੇਖੋ, ਦਸਤਾਰ ਵਿਖਾਓ ਸਾਰਿਆਂ ਨੂੰ। ਆਈ ਸ਼ਾਬਾਸ਼ ਏ।
ਚਲੋ ਦਾਦੀ ਅੰਮਾ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਟੋਪੀਆਂ ਇੱਕੋ ਜਿਹੀਆਂ ਪਾਈਆਂ ਕਿ ਨਹੀਂ ਭਾਲੂ ਜਿਹੀਆਂ ਦੀਆਂ। ਅੱਜ ਇਹ ਬੀਬਾ ਬੱਚਾ ਬਣਿਆ ਨੇ, ਦਸਤਾਰ ਬੰਨੀ। ਚਲੋ ਖਲਾਰਾ ਨਹੀਂ ਪਾਉਣਾ।
ਉਹ ਆਂਦੀ ਚਮਚੇ ਨਾਲ ਖਾਣੀਆਂ।
ਲੈ ਆ ਲੈ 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 ਹੜ। ਕਹਿੰਦੀ ਨਹੀਂ ਖਾਣੀ, ਪਹਿਲਾਂ ਕਹਿੰਦੀ ਨਹੀਂ ਖਾਣੀ। ਖਾਲਾ ਖਾਲਾ, ਕੁਛ ਨਹੀਂ ਦਾ ਬਸ। ਉਹ ਖਲਾਰਾ ਨਹੀਂ ਪਾਉਣਾ ਪੁੱਤ। ਨਾ ਚਾਹ ਬਣੀ ਆ, ਚਾਹ ਪੀ ਰਹੇ ਆ।
ਉਹਨੂੰ ਦੱਸੂਗੀ ਕਾਹਦੇ ਤੇ ਮੈਂ ਉਦਾਂ ਫਿਰ
ਚੱਲ ਐਵੇਂ ਹੱਸੀ ਜਾਨੀ ਆ, ਜਾ ਦਵਾਈ ਦੂਈ ਖਾਓ ਜਾ ਕੇ।
ਚੁੱਪ ਕਰ ਜਾ, ਦਵਾਈ ਖਾਓ ਜਾ।
ਐਵੇਂ ਬੈਗ ਬੂਗ ਫੋਲਦੀ ਰਹੂੰ, ਮੈਨੂੰ ਪਤਾ ਲੱਗ ਜਾ ਕਿੱਥੇ ਆ, ਮੈਂ ਉੱਥੋਂ ਕੱਢ ਲਿਆਉਂਗੀ, ਫਿਰ
ਆਹੋ।
ਆਹ
ਉਦਾਂ ਸਾਰਾ ਕੁਝ ਖੋਲੂੰਗੀ।
ਕਿੱਟ ਚ ਚਿੱਟਾ ਜਿਹਾ ਲਿਫਾਫਾ ਬਟਾਲਾ ਹਸਪੀਟਲ।
ਬਾਹਰਲੇ ਪਾਸੇ।
ਲੈ ਐਵੇਂ ਸ਼ਦੈਣ ਹੋ ਗਈ।
ਕਿੰਨੇ ਵਜੇ ਕੱਟਣਾ?
ਹਰਗੁਣ ਬੇਟਾ ਮਸਤ ਹੋ ਕੇ ਵੇ ਬੈਠੀ।
ਚਲੋ ਆਪਾਂ ਸੋਈਏ, ਚਲੋ।
10 ਮਿੰਟ ਰਹਿੰਦੇ ਆ, 5 ਮਿੰਟ ਹੋਰ ਵੇਖ ਲਓ ਤੇ ਮੁੜ ਕੇ ਕੱਸ ਲਓ ਤਿਆਰ।
ਮਸਤ ਪਤਾ ਕਿਉਂ ਹੋ ਕੇ ਬੈਠੀ? ਇੱਧਰ ਵੇਖਿਓ ਹੁਣ ਤੁਹਾਨੂੰ ਦੱਸਦਾ ਆ। ਉਹ ਵੇਖੋ ਮੋਬਾਈਲ ਗੋਦੀ 'ਚ ਰੱਖਿਆ ਹੈ, ਫੋਨ ਉਹਨਾਂ ਪੰਗੇ ਲੈਣ ਡਿਆ, ਤਾਂ ਮਸਤ ਹੋ ਕੇ ਬੈਠੀ ਹੈ।
ਪਾਣੀ
ਹਾਂਜੀ ਲੱਗ ਗਈ ਤੜਫਣੀ ਮਿੱਟੀ ਜੀ। ਮੇਰੇ ਵੀਰਿਓ ਖਾ ਲਓ ਸੰਤਰੇ, ਸੰਤਰੇ ਚੱਲ ਰਹੇ ਆ।
ਰਮਾ ਤੇ 12 ਵੱਜ ਗਏ।
12 ਵੱਜ ਗਏ ਆ ਜੀ। ਬਸ ਇਹਨਾਂ ਨੇ ਨੀ ਜਨਮ ਦਿਨ ਮੇਰਾ ਮਨਾਉਣਾ, ਮਨਾਉਣਾ ਕਹਿੰਦੇ ਮਨਾਉਣਾ। ਉਹ ਵੇਖ ਲਓ ਇਹਨਾਂ ਨੇ ਆਹ ਰੋਈ ਜਾਣ ਡੇ। ਦੱਸ ਸੁੱਖ ਸੁਖਨਾ ਦਾ ਦਿਨ ਵਾ ਤੇ ਮਾਮਾ ਤੂੰ ਰੋਈ ਜਾ।
ਤਿਆਰ ਹੋਣ ਡਿਆ।
ਇਹ ਰੋਈ ਜਾਣ ਡਈ, ਦਿਨ ਸੁੱਖ ਸੁਖਨਾ ਦਾ ਆਇਆ। ਲੈ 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 ਜਾਓ, ਮੇਰਾ ਮਨ ਅੱਕ ਗਿਆ ਬੰਦਰ ਬੰਦਰ ਵੇਖ ਵੂਖ ਕੇ ਤੇ ਜਾਓਗਾ ਯਾਰ। ਲਿਆਓ ਕੋਈ ਕੇਕ, ਲਿਆਓ ਕੇਕ। ਨਹੀਂ ਨਹੀਂ, ਲੜੀਆਂ ਲਾ ਲਈਆਂ ਨਹੀਂ ਬਿਜਲੀ ਵਾਲੀਆਂ, ਉਹਦੇ ਵਿੱਚ ਕੇਕ ਦਿੱਤੇ। ਕੀ ਆ?
ਉਹ ਸ਼ਾਰਟ ਹੋ ਜੇ ਕੇਕ ਸੜ ਘਰ ਹੀ।
ਆਹੋ।
ਅੱਜ ਇਹਨਾਂ ਦਾ ਇਹ ਬਰਥਡੇ ਤੇ ਵੱਜ ਚੁੱਕੇ ਨੇ 12 ਤੇ ਹੁਣ ਅਸੀਂ ਇਹਨਾਂ ਨੂੰ ਵਿਸ਼ ਕਰਾਂਗੇ ਤੇ ਨਾਲ ਥੋੜਾ ਜਿਹਾ ਸੈਲੀਬ੍ਰੇਟ ਕਰਾਂਗੇ। ਹੈਪੀ ਬਰਥਡੇ ਜਨਾਬ ਜੀ।
Thank you, thank you. ਅਜੇ ਪਰ 1 ਮਿੰਟ ਹੈਗਾ, 1-2 ਮਿੰਟ ਹੈਗੇ ਉਹਨੇ ਚਿਰ। ਸੋ ਆਓ ਤੁਹਾਡੇ ਲਈ
ਕੋਈ ਗੱਲ ਨਹੀਂ, ਜਦੋਂ ਨੂੰ ਕੇਕ ਕੱਟਣਾ 12 ਵੱਜ ਜਾਣੇ।
ਡੈਡੀ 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 ਉੱਧਰ ਤਾਂ ਡੈਡੀ ਉੱਧਰ
12 ਵੱਜ ਗਏ
ਜੀਜੂ ਹੁਣਾਂ ਨੂੰ ਸੁੱਤਿਆਂ ਨੂੰ ਉਠਾਇਆ ਵਾ।
ਮੇਰੇ ਫੋਨ ਤੇ ਵੱਜ ਗਏ ਵੇਖੋ।
ਤੁਹਾਡੇ ਵੱਜ ਗਏ। ਤੁਹਾਡਾ ਫੋਨ ਥੋੜਾ ਐਡਵਾਂਸ ਹੋਣਾ ਚੱਲਣ ਡਿਆ, ਅੱਗੇ ਚੱਲ ਰਿਹਾ।
ਉਹ ਵੀ ਵੱਜ ਗਏ।
ਟਾਈਮ ਪੂਰਾ ਹੋ ਗਿਆ ਵਾ, ਪੂਰੇ ਹੋ ਗਏ, 12 ਹੋ ਗਏ।
ਉਧਰ ਵੀ 1 ਮਿੰਟ ਪਿਆ ਜੇ। ਚਲੋ ਆਜੋ।
ਜੀਜੂ ਹੁਣੀ ਸੌਂ ਗਏ ਸੀ, ਆਪਾਂ ਉਠਾਇਆ ਇਹਨਾਂ ਨੂੰ ਬੜੀ ਮੁਸ਼ਕਿਲ।
ਡੈਡੀ ਉਧਰ ਮੈਚ ਵੇਖਣ ਦੇ, ਨਾਲੇ ਦੂਜੀ ਵਧਾਈ ਇਹ ਆ ਵੀ ਆਪਣੀ ਇੰਡੀਆ ਜਿੱਤਣ ਵਾਲੀ। ਬਸ ਆਜੋ।
ਚਲੋ।
ਹਨਾ
ਕਿਹੜਾ?
ਕਿੱਦਾਂ ਓਕੇ ਇੰਡੀਆ
ਹਰਗੁਣ ਵੀ ਨਹੀਂ ਆਏ, ਹਰਗੁਣ ਵੀ ਨਹੀਂ ਅੱਜ ਸੁੱਤੀ, ਕਹਿੰਦੀ ਮੈਂ ਕੇਕ ਖਾ ਕੇ ਸੋਣਾ,
ਕਹਿੰਦੀ ਕੀ ਕੀ ਆਂਦੀ? ਚਪੇੜਾ ਖਾ ਕੇ।
ਕੇਕ ਖਾ ਕੇ ਸੋਣਾ।
ਅੱਛਾ ਅੱਛਾ ਅੱਛਾ, ਦੰਦੀਆਂ ਆ ਗਈਆਂ, ਕਹਿੰਦੀ ਕੇਕ ਲਿਆਓ। ਹੈ ਹਰਗੁਣ?
ਲੈ, happy birthday to you, happy birthday to you. ਕਰ ਦੇ ਤੂੰ ਗਿੱਧਾ ਪਾ ਦੇ। Happy birthday.
12 ਵੱਜ ਗਏ ਆ ਜੀ, ਪੂਰੇ ਟਾਈਮ ਹੋ ਗਿਆ।
ਵਧਾਈਆਂ।
ਤੁਹਾਨੂੰ ਬਹੁਤ ਬਹੁਤ ਡੈਡੀ ਜੀ, ਤੁਹਾਨੂੰ ਬਹੁਤ ਬਹੁਤ ਮੰਮੀ ਜੀ ਵਧਾਈਆਂ।
ਮੁਬਾਰਕਾਂ।
ਲੈ ਜੀ, ਪੂਰੇ 12 ਵਜੇ ਪਾਲੀ ਅੰਮੀ ਨੂੰ ਆਪਾਂ ਬੱਛੀ ਪਿਆਰੀ ਜੀ।
ਆ ਕਹਿ
ਲਵ you, ਤੁਸੀਂ ਸਾਨੂੰ ਜਨਮ ਦਿੱਤਾ ਭਾਈ, ਇਸ ਧਰਤੀ ਤੇ ਲਿਆਂਦਾ।
ਹਾਂ।
ਤੇ ਹੁਣ
ਲੱਖ ਲੱਖ ਵਧਾਈਆਂ, ਵਧਾਈਆਂ,
ਡੈਡੀ ਜੀ ਨੂੰ ਆਪਾਂ ਪਾਲੀ ਬੱਛੀ ਇੱਕ। ਆਈ ਸ਼ਾਬਾਸ਼, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ। ਵਧਾਈਆਂ ਵਧਾਈਆਂ ਕਹਿੰਦੇ।
ਵਧਾਈਆਂ, ਵਧਾਈਆਂ।
ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਬਰਥਡੇ ਦੀਆਂ।
ਤੁਹਾਨੂੰ ਵੀ।
ਪੇਸਟਰੀਆਂ ਕੱਟਾਂਗੇ ਹੁਣ ਅੱਧੀ ਰਾਤ। ਵੇਖੋ ਸਾਰੇ ਐ ਤੈਅ ਲੈ ਕੇ ਬਹਿ ਗਏ ਕਿ ਮਿੰਟ ਮਿੰਟੀ ਆਪਣੇ। ਤੁਸੀਂ ਇੱਧਰਲਾ ਬਾਂਹ ਫੜ ਲਓ,
ਮੋਮਬੱਤੀ ਯਾਰ।
ਮੋਮਬੱਤੀ ਨਹੀਂ ਗਈ।
ਹੈਂ?
Happy birthday to you, happy birthday.
Day to you.
ਬਸ ਹੁਣ ਕੱਟੀ ਜਾਣਾ, ਤਾੜੀਆਂ ਤੇ ਮਾਰ ਦੋ।
ਕਲਾਪਿੰਗ, ਕਲਾਪਿੰਗ।
ਚਲੋ ਜੀ, ਹੁਣ ਮੈਂ ਇਹ ਬਸ ਕੀ ਜਲਦੀ ਜਲਦੀ ਨਹੀਂ, ਇਹ ਤਾਂ ਬਸ ਨਾਰਮਲੀ ਸੈਲੀਬ੍ਰੇਟ
ਇੰਨਾ ਤਾੜੀ ਮਾਰੀ ਦੇ ਇਦਾਂ।
ਤੇ ਹੁਣ ਬਸ
ਪਾ ਲਓ ਹੱਥ।
ਵੇਖੀ,
ਕਾਚੂ ਨਾ ਅੰਦਰ ਲਗਾ ਦੋ।
ਬੱਚਾ ਨੂੰ ਲੈ
ਮੈਨੂੰ ਇਹ ਡਰ ਹੁੰਦਾ, ਬਸ ਬਸ, ਮੈਨੂੰ ਇਹ ਡਰ ਹੁੰਦਾ ਅੰਦਰਾਂ ਇਹਨਾਂ ਕਿਤੇ ਪਾੜ ਜਾਣ।
ਹਰਗੁਣ, ਹਰਗੁਣ, ਹਰਗੁਣ,
ਲੈ ਮੰਮੀ ਨੂੰ ਖਵਾਈਏ ਯਾਰ, ਮੰਮੀ ਨੂੰ ਖਵਾ ਦਈਏ।
ਹਰਗੁਣ, ਹਰਗੁਣ ਵੇਖਣ ਦੇ ਸਾਹ ਆਉਂਦਾ।
ਬਸ ਬਸ ਆ ਬੇਟਾ, ਡੈਡੀ ਜੀ ਨੂੰ ਖਵਾ ਦਈਏ ਯਾਰ।
ਇਹਨੂੰ ਤੁਸੀਂ ਆਪਣੇ ਪਲਾਟ 'ਚ ਲੈ ਜਾਓ।
ਆਈ ਨਹੀਂ, ਹਰਗੁਣ ਪੁੱਤ ਰਹੇਗਾ ਸਾਈਡ ਤੋਂ, ਰੁਕ ਜਾ, ਇਹਨੂੰ ਖਵਾ।
ਹਾਏ ਨੀ ਕਿ
ਲੈ ਲੈ, ਆ ਲੈ ਲਓ ਪੁੱਤ, ਆ ਲੈ ਪੁੱਤ ਜੀ ਜੀ,
ਉਹ ਕਹਿੰਦੇ ਨਹੀਂ।
ਨਹੀਂ ਖਾਣਾ, ਨਹੀਂ ਖਾਣਾ, ਨਹੀਂ ਖਾਣਾ।
ਸਿਰ ਫੇਰ ਦੀ ਤਾਂ ਚੀਚੀ ਵਿੱਤੀ ਆ ਖਾ ਲਈ ਪੁੱਤ ਨੇ, ਖਾ ਲਈ।
ਲੈ।
ਚਲੋ ਬਸ,
ਸਾਰੇ ਖਾ।
ਤੇ ਸੰਦੀਪ ਦੇ ਵੀ ਮੈਨੂੰ ਲਾ ਲੈ।
ਵਧਾਈਆਂ ਮੁੰਡਿਆਂ ਤੈਨੂੰ, ਵਧਾਈਆਂ, ਵਧਾਈਆਂ ਐਡਵਾਂਸ ਵਿੱਚ ਹੈ।
ਇੱਥੋਂ ਲਾ ਦਾ, ਹਰਗੁਣ ਹਰਗੁਣ ਦੇ ਲਾ ਦਾ।
ਸਾਰਿਆਂ ਨੂੰ ਲਾ ਦੇ।
ਰਾਤ ਦੇ 12 ਵਜੇ।
ਖਾਂਦੇ
ਜਾਂਦੇ ਆ।
ਨਾ ਹਰ ਗੁਣ ਵੇਖਣ ਦੇ,
ਐਵੇਂ ਕਬੂਤਰਾਂ ਨੂੰ ਮੂੰਹ ਕਰਦੀ ਨਾ।
ਮੂੰਹ ਕਿਦਾਂ।
ਹਰ ਗੁਣ ਵੇਖਣ ਦੇ, ਹਰ ਗੁਣ ਵੇਖਣ ਦੇ।
ਕਿੱਦਾਂ ਦਾ ਮੂੰਹ ਬਣਾਉਂਦੀ।
ਲਿਆਓ ਇੱਧਰ ਆਓ।
ਚਲੋ ਜੀ, ਬਸ।
ਉਹ ਸੰਦੀਪ ਦੇ ਵੀ।
ਨਹੀਂ, ਇਹਨੂੰ ਲੱਗਣਾ
ਮੈਂ ਗੱਤਿਆਂ ਦਾ ਕੰਮ ਵਧੀਆ ਕਰਨ ਡਿਆ ਹੈਨਾ।
ਗੱਤੇ ਵਾਲਾ ਕੰਮ ਸਹੀ ਨਾ, ਮੈਂ ਸਾਈਡ ਤੋਂ ਫਾੜਿਆ ਤੇ ਲਿਆਓ ਸੰਦੀਪ। ਚੱਕੋ, ਤੁਸੀਂ ਵੀ ਖਾਓ ਹੁਣ।
Happy birthday,
ਬਰਾਂਡੇ ਬਰਾਂਡੇ।
birthday.
Happy birthday. ਚਲੋ ਜੀ, ਲਿਆਓ ਹੁਣ ਪਾ ਕੇ। ਹੈ ਕੌਲੀਆਂ ਲੈ ਆਇਆ, ਇੱਥੇ ਲੈ ਆ ਕੌਲੀਆਂ ਪਾਓ ਯਾਰ, ਕੌਲੀਆਂ ਕਾਲੀਆਂ ਦੇ ਵਿੱਚ। ਹੁਣ ਇਹਨੂੰ ਸਿਸਟਮ ਨੂੰ ਥੋੜਾ ਬਹੁਤ ਕਰਕੇ ਇਕੱਠਾ ਮੁੱਠਾ ਜਿਹਾ। ਆਪਣੇ ਇੰਡੀਆ ਬਸ ਜਿੱਤਣੀ ਵਾਲੀ, ਬਸ ਕੰਮ ਅੱਧ ਵਿਚਾਲੇ ਰਹਿ ਗਿਆ ਮਾੜਾ ਜਿਹਾ ਬਸ ਹੁਣ।
ਹਰਗੁਣ, ਹਰਗੁਣ।
ਅਰਸ਼ਦੀਪ ਨੇ ਅੱਜ ਫੇਰ ਬਹਿ ਜਾ ਬਹਿ ਜਾ ਕਰਾਤੀ ਆ।
ਇੰਨਾ ਵੱਡਾ ਮੂੰਹ ਕੱਢ ਲਿਆ।
ਲੈ ਨਾ ਖਾਓ ਤਾਂ ਵੀ ਗੱਲਾਂ ਭਰਾ ਵੇਲੇ, ਬਰਥਡੇ ਵਾਲੇ ਦਿਨ ਵੀ ਗੱਲਾਂ ਹੁੰਦੀਆਂ।
ਹੁਣ ਕੀ ਖਵਾਵਾਂ?
ਬਸ ਕਿ ਹੁਣ ਉਹ ਚਿਕਨ ਖਵਾ ਦੇ।
ਨਾ ਕਰਨੀ, ਇੱਕ ਦਿਨ ਦਾ ਹੈਗਾ ਉਹ ਕੋਈ।
ਚੱਲ ਵੀ ਮੈਂ ਭਾਜੀ ਇੱਕ ਨਾ ਸਿੱਧੀ ਫੋਟੋ ਖਿੱਚ ਲਓ ਹੁਣ, ਸਿੱਧੇ ਰੱਖ ਕੇ।
ਖਿੱਚਦੇ ਆ ਫੋਟੋਆਂ ਵਿੱਚ।
ਨਹੀਂ ਉਹ ਇਹ ਨਹੀਂ ਨਾ ਲੱਗਣੀ। ਲੈ ਵੀ ਇੰਡੀਆ ਨੇ ਸੀਰੀਜ਼ ਜਿਹੜੀ ਜਿੱਤ ਲਈ ਫੇਰ ਦੂਜੀ, ਬਹੁਤ ਵਧੀਆ ਗੱਲ ਆ।
ਅੱਜ ਹੀ ਮਿਲਣੀ।
ਬਸ।
ਬਸ ਕਿ ਅੱਜ ਮਿਲ ਜਾਣਾ ਕੱਪ ਜਾ ਇਹਨਾਂ ਨੂੰ।
ਕੀ ਕਿਹਾ ਇਹਨਾਂ ਨੇ?
ਬਹੁਤ ਵਧੀਆ, 2-1 ਨਾਲ ਜਿੱਤੀ।
ਬਸ।
ਧੰਨਵਾਦ ਤੇਰਾ ਸੰਦੀਪ।
ਮੰਮੀ ਦਾ ਫੋਨ ਕਿੱਥੇ?
ਸੰਦੀਪ ਲੈ ਆਈ ਹੈ ਚਾਹ ਆਪਣੇ। ਭਾਜੀ ਉੱਠੋ ਤਾਂ ਚਾਹ ਪੀਓ ਹੁਣ।
ਨਾਲ ਪਿੰਨੀ ਲੈ,
ਪਿੰਨੀਆਂ ਬਣੀਆਂ ਨੇ।
ਪਿੰਨੀਆਂ ਲੈ ਨਾਲ।
ਸੰਦੀਪ।